ਸਰਕਾਰੇ ਜਿਹਨਾਂ ਨੇ ਰਿਪੋਰਟਾਂ ਪੜਨਾਂ ਆਨ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਲਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਹੋਰ ਨਿਵਾੜੇ ਮੈਂ ਜਾਣ ਨੂੰ ਤਿਆਰ ਆ ਗੁਰੂ ਜੀ ਦਾ ਖਾਰ ਸਾਹ ਹੈ ਗੁਰੂ ਜੀ ਤੇ ਜਿਹੜੇ ਚੁੱਕੇ ਪੱਖੇ ਪਾਇਏ ਨੇ ਤੋ ਕੋ ਸਾਡਾ ਸਾਫ ਦੇਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਦੇ ਦੋਸਤ ਆਇਆ ਉਹ ਗਲਤ ਲੱਗਿਆ ਅਡਾ ਮੁੰਡਾ ਸੱਚੀ ਗੱਲ ਬੋਲਦਾ ਪਰ ਸਾਥ ਦਿਓ ਨਾ ਕੋ ਸਾਰੀਆਂ ਪਾਲ ਕੇ ਉਹਨਾਂ ਕਹਿਣਾ ਸਾਰੇ ਲੋਕਾਂ ਨੂੰ ਕਹਣਾ ਸਾਰੇ ਪਿੰਡਾਂ ਇਹ ਸਰਕਾਰੇ ਜਿਹੜਾ ਫਿਰ ਆਪ ਕੋ ਤਾ ਪੜਨਾ ਆਣਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਤਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹੋਣਾ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਵੈਗ੍ਰੀ ਜੀ ਦਾ ਖਾਸ ਸਾਹਿਬ ਵੈਗ੍ਰੀ ਜੀ ਦੇ ਕਿਹੜੇ ਚੁੱਕ ਕੇ ਭੱਜ ਰਹੇ ਨੇ ਤੁਕੋ ਸਾਡਾ ਸਾਫ ਦੇਉ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਤੇ ਦੋਸ਼ ਲਾਇਆ ਉਹ ਗਲਤ ਲੱਗਿਆ ਐਡਾ ਮੁੰਡਾ ਸੱਚੀ ਗੱਲ ਬੋਲਦਾ ਤੋ ਸਾਥ ਦੇਉ ਲੋਕ ਸਾਰੀਆਂ ਪਾਰ ਕੇ ਉਹਨਾਂ ਕਹਿਣਾ ਸਾਰੇ ਲੋਕਾਂ ਨੂੰ ਕਹਣਾ ਸਾਰੇ ਪਿੰਡਾਂ ਦੇ ਇਹ ਸਰਕਾਰੇ ਜਿਹੜਾ ਮੇਰਾ ਪੁੱਤ ਆ ਪੜਨਾ ਪੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਲਾਹ ਦੇਦੇ ਉਹਦਾ ਕੋਈ ਕਸੂਰ ਕੱਢੋ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹੋਉਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਪਿਆਰ ਵੈਰੀ ਜੀ ਦਾ ਖਾਸਾ ਵੈਰੀ ਜੀ ਤੇ ਜਿਹੜੇੁੱਥੇ ਪਾਕੇ ਪਾਇ ਰਹੇ ਨੇ ਤੂੰ ਕੋ ਸਾਡਾ ਸਾਫ ਦਿਓ ਸੱਚੇ ਪਾਸ਼ ਜਿਹੜਾ ਇਹ ਉਹਦੇ ਦੇ ਦੋਸਤ ਨੂੰ ਆਇਆ ਉਹ ਗਲਤ ਲੱਗਿਆ ਇਹਦਾ ਮੁੰਡਾ ਸੱਚੀ ਗੱਲ ਬੋਲਦਾ ਪਰ ਸਾਥ ਦੇ ਲੋਕ ਸਾਰੀਆਂ ਪਾਰਕਿਆਂ ਨੂੰ ਕਹਿਣਾ ਸਾਰੇ ਲੋਕਾਂ ਨੂੰ ਸਾਰੇ ਪਿੰਡਾਂ ਇਹ ਸਰਕਾਰੇ ਜਿਹੜਾ ਮੇਰਾ ਪੁੱਤ ਆ ਪੜਨਾ ਆ ਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਤਾ ਦੇਦੇ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋਰ ਦਿਓ ਉਹਨੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਨੇ ਬਾਰੇ ਮੈਂ ਜਾਣ ਨੂੰ ਤਿਆਰ ਵੈਗ੍ਰੀ ਜੀ ਦਾ ਖਾਸ ਸਾਹ ਵੈਗ੍ਰੀ ਜੀ ਕਿਹੜੇ ਕਿੱਤੇ ਪੱਖੇ ਪਾਇ ਰਹੇ ਨੇ ਤੂੰ ਕੋ ਸਾਡਾ ਸਾਥ ਦਿਓ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਤੇ ਦੋਸ਼ ਲਾਇਆ ਉਹ ਗਲਤ ਲੱਗਿਆ ਇਦਾਂ ਮੁੰਡਾ ਸੱਚੀ ਗੱਲ ਬੋਲਦਾ ਓ ਸਾਥ ਦੇ ਲੋਕ ਸਾਰੀਆਂ ਪਾਰਟੀਆਂ ਨੂੰ ਕਹਿਣਾ ਸਾਰੇ ਲੋਕਾਂ ਨੂੰ ਅਨਕਾਰੇ ਖੰਡਾ